ਇਹ ਕੋਈ ਭੂਤ ਹੈ ਕਿ ਜਾਂ ਫਿਰ ਕੋਈ ਇਤਫਾਕ ਹੈ? ਇੱਕ ਪਰਿਵਾਰ ਗਰਮੀ ਦੇ ਮੌਸਮ ਦੇ ਵਿੱਚ ਘਰ ਦੇ ਬਾਹਰ ਵਿਹੜੇ ਦੇ ਵਿੱਚ ਸੁੱਤਾ ਆਇਆ ਸੀ। ਅੱਧੀ ਰਾਤ ਨੂੰ ਘਰ ਵਿੱਚ ਖੜਾ ਇੱਕ ਟਰੈਕਟਰ ਜੋ ਕਿ ਵਿਹੜੇ ਦੇ ਵਿੱਚ ਹੀ ਪਿਆ ਹੈਗਾ ਸੀ, ਉਹ ਅਚਾਨਕ ਸਟਾਰਟ ਹੋ ਗਿਆ ਕਿ ਜਿਸ ਤੋਂ ਬਾਅਦ ਉੱਥੇ ਸੁੱਤੇ ਹੋਏ ਲੋਕਾਂ ਦੇ ਉੱਤੇ ਚੜ ਗਿਆ, ਜਿਸ ਤੋਂ ਬਾਅਦ ਇੱਕ ਮਹਿਲਾ ਦੀ ਮੌਤ ਹੋ ਗਈ ਤੇ ਇੱਕ ਬੱਚਾ ਜਿਹੜਾ ਹੈਗਾ ਜ਼ਖਮੀ ਵੀ ਦੱਸਿਆ ਜਾ ਰਿਹਾ ਹੈਗਾ ਆ। ਸਨਸਨੀ ਫੈਲ ਗਈ ਪੂਰੀ ਇਲਾਕੇ ਦੇ ਵਿੱਚ ਵੀਡੀਓ ਸੁਣ ਕੇ। ਜਿਹੜਾ ਵੀ ਵੀਡੀਓ ਇਹ ਸੁਣਦਾ ਹੈ ਹੈਰਾਨ ਹੋ ਜਾ ਰਿਹਾ ਹੈਗਾ ਕਿ ਅੱਧੀ ਰਾਤ ਨੂੰ ਟਰੈਕਟਰ ਕਿਵੇਂ ਸਟਾਰਟ ਹੋ ਗਿਆ, ਸੁੱਤਿਆ ਪਿਆ ਸੀ ਲਾਗੇ ਪਰਿਵਾਰ, ਕਿਵੇਂ ਉਹਨਾਂ ਦੇ ਉੱਤੇ ਚੜ ਗਿਆ ਤੇ ਇੱਕ ਜਨਾਨੀ ਦੀ ਲੱਲੀ ਇਸ ਖੂਨੀ ਟਰੈਕਟਰ ਨੇ ਜਾਨ। ਜੀ ਹਾਂ, ਤੁਸੀਂ ਵੀ ਦੱਸਿਓ ਇਸ ਬਾਰੇ ਕਮੈਂਟ ਕਰਕੇ। ਸਾਡੀ ਤੇ ਸੋਚ ਤੋਂ ਬਾਹਰ ਹੀ ਨਜ਼ਰ ਆਉਂਦਾ ਪਿਆ ਹੈਗਾ, ਕਿਉਂਕਿ ਇਹ ਕੋਈ ਭੂਤ ਸੀ ਕਿ ਜਾਂ ਫਿਰ ਕੋਈ ਸੀ ਇਤਫਾਕ ਹੈ ਜਿਹੜਾ ਇਸ ਜਨਾਨੀ ਦਾ ਕਰ ਦਿੱਤਾ ਉਸਨੇ ਅੱਧੀ ਰਾਤ ਨੂੰ ਟਰੈਕਟਰ ਚਾੜ ਕੇ ਕਤਲ। ਜੀ ਹਾਂ, ਸੀਸੀਟੀਵੀ ਫੋਟੋ ਦੱਸਦੇ ਪਏ ਨੇ। ਪਰਿਵਾਰਕ ਮੈਂਬਰਾਂ ਵੱਲੋਂ ਵੀ ਕਿਹਾ ਜਾ ਰਿਹਾ ਹੈਗਾ ਕਿ ਅਸੀਂ ਸੁੱਤੇ ਹੋਏ ਸੀ, ਲੇਕਿਨ ਇਸ ਤਰ੍ਹਾਂ ਦੀ ਵਾਰਦਾਤ ਤੁਸੀਂ ਲੋਕਾਂ ਨੇ, ਇੱਕ ਪੰਜਾਬੀਆਂ ਨੇ ਸ਼ਾਇਦ ਪਹਿਲੀ ਵਾਰੀ ਹੀ ਸੁਣੀ ਹੋਏਗੀ, ਜਿੱਥੇ ਕਿ ਇਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲ ਗਿਆ ਕਿ ਸੁੱਤੇ ਪਿਆਂ ਉੱਤੇ ਖਾਲੀ ਖੜਾ ਟਰੈਕਟਰ ਆ ਕੇ ਅਚਾਨਕ ਸਟਾਰਟ ਹੋ ਕੇ ਚੜ ਗਿਆ ਤੇ ਇੱਕ ਲੇਡੀਜ਼ ਦੀ ਲੈ ਲਈ ਇਸਨੇ ਜਾਨ। ਜੀ ਹਾਂ, ਕਮੈਂਟ ਕਰਕੇ ਜਰੂਰ ਦੱਸਿਓ ਕੀ ਹੈ ਲੱਗਦਾ ਤਾਂ।
ਟਾਈਮ ਸੀਗਾ ਜਦੋਂ ਸਾਡਾ ਘਰ ਅ, ਡੇਢ ਕੁ ਕਿੱਲਾ ਦੂਰ ਆ ਇਹਨਾਂ ਦੇ ਘਰ ਤੋਂ, ਤੇ ਜਦੋਂ ਉਹਨਾਂ ਦਾ ਚੀਕ ਚਿਹਾੜਾ ਬੱਚਿਆਂ ਦਾ ਪਿਆ ਤੇ ਅਸੀਂ ਭੱਜ ਕੇ ਉੱਥੇ ਗਏ ਤੇ ਜੋ ਟਰੈਕਟਰ ਵਿੱਚ ਚੜ੍ਹਿਆ ਪਿਆ ਸੀ, ਕੋਈ ਕੁੜੀ ਜਿਹੜੀ ਮੌਤ ਹੋਈ ਸੀ ਪਿਛਲਾ ਟਾਇਰ ਜਦੋਂ ਪ- ਪਿਛਲਾ ਟਾਇਰ ਤੇ ਉਹਨਾਂ ਨੇ ਅੱਗੇ, ਅ, ਕੰਧ ਜਾ ਕੇ ਅ, ਜਿਹੜਾ ਸੀ ਉਹ, ਅ, ਟਰੈਕਟਰ ਉਹ ਰੁਕ ਗਿਆ ਤੇ ਤਿੰਨ ਮੰਜੇ ਸੀਗੇ, ਬੱਚੇ ਤਿੰਨ ਪਏ ਸੀਗੇ, ਕੁੜੀ ਦੇ ਥੋੜ੍ਹੇ ਸੱਪ ਪੈਰ ਤੇ ਸੱਟ ਵੱਜੀ ਹੈ ਤੇ ਬੱਚਾ ਜਿਹੜਾ ਸੀ ਪੱਖੇ ਨਾਲ, ਪੱਖਾ ਵੀ ਸੀ ਟੁੱਟਿਆ ਤੇ ਬ- ਬੱਚਾ ਮਗਰ ਧੱਕਾ ਗਿਆ ਕਮਰੇ 'ਚ, ਉਹ ਤਾਂ ਬਚਤ ਹੋ ਗਈ।
ਕਿਵੇਂ ਹੋਇਆ, ਕਿਵੇਂ ਇਹ ਸਾਰਾ?
ਤੇ ਸਰ ਸ਼ਾਰਟ ਹੋਇਆ ਟਰੈਕਟਰ, ਬੈਟਰੀ ਸ਼ਾਰਟ ਹੋ ਗਈ।
ਟਰੈਕਟਰ ਆਪੇ ਸਟਾਰਟ ਹੋ ਗਿਆ?
ਆਪੇ ਸਟਾਰਟ ਹੋ ਗਿਆ।
ਆਪੇ ਕਿਵੇਂ ਹੋ ਗਿਆ ਸਟਾਰਟ?
ਇਹ ਨਹੀਂ ਪਰ ਮਾਲਕ ਦੀ ਬਸ ਪਰ ਸੈਲਫ ਸਟਾਰਟ ਸਟਾਰਟ ਹੋ ਗਈ।
ਸੈਲਫ ਸਟਾਰਟ ਗੇਅਰ 'ਚ ਖੜਾ ਸੀ?
ਗੇਅਰ 'ਚ ਖੜ੍ਹਾ।